ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਹੋ ਤੁਰਿਆ ਤੁਰਿਆ ਜਾ, ਵੇ ਤੂੰ ਮਨ ਵਿੱਚ ਗੱਲ ਨਾ ਲਾ।
ਗੱਲ ਇਹ ਆ ਵੀ ਜਿਹੜੇ ਵੀ ਸੁਣ ਰਹੇ ਨੇ ਜਾਂ ਤੁਸੀਂ ਵੀ ਸੁਣ ਰਹੇ ਹੋ, ਜੇ ਤੈਨੂੰ ਆਵਾਜ਼ ਚੰਗੀ ਲੱਗੀ ਹੈ ਤਾਂ ਤੇਰੇ ਤੱਕ ਹੀ ਰਵੇ ਜਾਂ ਸੁਣਨ ਵਾਲੇ ਤੱਕ ਰਵੇ। ਅੱਗੇ ਦੀ ਅੱਗੇ ਮੈਨੂੰ ਉਹ ਨਹੀਂ ਚਾਹੀਦਾ ਹੈ ਕਿ ਕੋਈ ਬਾਬੇ ਨੂੰ ਐਂ ਕਹੇ ਵੀ ਦੇਖੋ ਬਾਬਾ ਇੰਨਾ ਵਧੀਆ ਗਾ ਲੈਂਦਾ, ਇਹਨੂੰ ਆਪਾਂ ਕਿਤੇ ਤਰੱਕੀਆਂ ਤੇ ਲੈ ਕੇ ਜਾਈਏ। ਮੈਨੂੰ ਤਰੱਕੀ ਸਿਰਫ ਉਹਦੀ ਚਾਹੀਦੀ ਹੈ।
ਓਕੇ ਜੀ, ਓਕੇ।
ਦੁਨੀਆ ਦੀ ਕੋਈ ਤਰੱਕੀ ਦੀ ਲੋੜ ਨਹੀਂ ਹੈਗੀ ਆਪਾਂ ਨੂੰ।
ਠੀਕ ਹੈ, ਮੈਨੂੰ ਤਾਂ ਵੈਸੇ ਤੁਹਾਡੀ ਪਿਆਰੀ ਆਵਾਜ਼ ਲੱਗੀ ਆ ਬਾਈ।
ਕੋਈ ਗੱਲ ਨਹੀਂ।
ਤਾਂ ਮੈਂ ਪਿੱਛੋਂ ਉਧਰੋਂ ਭੱਜ ਕੇ ਆਏਗਾ ਤੇ ਬਹੁਤ ਵਧੀਆ ਲੱਗਿਆ, ਤਾਂ ਜ਼ਰੂਰ ਦੋ ਲਫ਼ਜ਼ ਹੋ ਜਾਣ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਹੋ ਤੁਰਿਆ ਤੁਰਿਆ ਜਾ, ਵੇ ਤੂੰ ਮਨ ਵਿੱਚ ਗੱਲ ਨਾ ਲਾ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਹੋ ਤੁਰਿਆ ਤੁਰਿਆ ਜਾ, ਵੇ ਤੂੰ ਮਨ ਵਿੱਚ ਗੱਲ ਨਾ ਲਾ। ਹੋ ਰੋਟੀ ਮੇਰੀ ਕਾਠ ਦੀ, ਲਾਵੇ ਮੇਰੀ ਭੁੱਖ, ਹੋ ਜਿਨ੍ਹਾਂ ਖਾਧੀ ਚੋਪੜੀ ਹੈ ਘਣੇ ਸਹਿਣੇ ਦੁੱਖ ਫਰੀਦਾ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ। ਹੋ ਜੇ ਤੂੰ ਅਕਲੇ ਲਕੀਮ ਹੈ, ਕਾਲੇ ਲਿਖ ਨਾ ਲੇਖ। ਹੋਈ ਆਪਣੀ ਲਿਖਾਈ ਮਿਟਾਨਾ ਕਿਉਂ, ਨਾ ਪਿੱਛਾ ਮੁੜ ਮੁੜ ਵੇਖ ਫਰੀਦਾ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ ਫਰੀਦਾ।